ਦਾਤਾਂ ਦਾ ਕੋਟਾਨ ਕੋਟ ਧੰਨਵਾਦ ਸ਼ੁਕਰਾਨਾ ਕਰਦੇ ਹੋਇਆਂ ਮਹਾਨ ਗੁਰਮਤਿ ਸਮਾਗਮ ਚੱਲ ਰਿਹਾ ਸੰਗਤ ਜੀ। ਅਤੀ ਸਤਿਕਾਰਯੋਗ ਬਾਬਾ ਸੰਦੀਪ ਸਿੰਘ ਜੀ, ਜੋ ਆਪ ਸਭ ਸੰਗਤਾਂ ਨੂੰ ਗੁਰਮਤਿ ਵਿਚਾਰਾਂ ਦੁਆਰਾ, ਕਥਾ ਕੀਰਤਨ ਦੁਆਰਾ ਨਿਹਾਲ ਕਰ ਰਹੇ ਸਨ। ਮੈਂ ਬੇਨਤੀ ਵੀ ਕੀਤੀ ਸੀ ਕਿ ਨਹੀਂ, ਬਹੁਤ ਆਨੰਦ ਹੈ ਤੇ ਬਾਬਾ ਜੀ ਨੂੰ ਹੀ ਲੱਗੇ ਰਹਿਣ ਦੀ, ਹਜੇ ਜੇ ਘੰਟਾ ਵੀ ਹੋਰ ਲੱਗ ਜਾਣ, ਸੰਗਤਾਂ ਫਿਰ ਵੀ ਟਿਕ ਕੇ ਬੈਠੀਆਂ ਰਹਿਣਗੀਆਂ, ਕਿਉਂਕਿ ਇੱਕ ਪ੍ਰੇਮ ਹੈ, ਇੱਕ ਰਸ ਹੈ ਆਵਾਜ਼ ਵਿੱਚ ਕਿ ਜਦੋਂ ਕੀਰਤਨ ਹੁੰਦਾ ਨਾ, ਸਤਿਗੁਰੂ ਜੀ ਉੱਥੇ ਆਪ ਸਹਾਈ ਹੋ ਜਾਂਦੇ ਨੇ, ਆਪ ਹਾਜ਼ਰ ਨਾਜ਼ਰ ਹੁੰਦੇ ਨੇ। ਕਲਗੀਆਂ ਵਾਲੇ ਸਤਿਗੁਰਾਂ ਦਾ ਇਤਿਹਾਸ ਆਪ ਸਭ ਸੰਗਤਾਂ ਸਰਵਣ ਕਰ ਰਹੇ ਸੰਗਤ ਜੀ। ਇਹ ਵੱਡਿਆਂ ਭਾਗਾਂ ਵਾਲੇ ਹਾਂ ਆਪਾਂ ਜੋ ਇਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਿਨ੍ਹਾਂ ਦਾ ਜਨਮ ਹੋਇਆ, ਕਿਉਂਕਿ ਇਹ ਸਾਰੀ ਧਰਤੀ ਨੂੰ ਸਤਿਗੁਰਾਂ ਨੇ ਖਾਲਸੇ ਦਾ ਪ੍ਰਗਟ ਸਥਾਨ, ਖਾਲਸੇ ਦੀ ਜਨਮ ਭੂਮੀ ਔਰ ਸਾਡਾ ਪਿੰਡ ਆਖਿਆ ਵੀ ਪਿੰਡ ਹੈ ਅਨੰਦਪੁਰ ਸਾਹਿਬ। ਵੱਡਿਆਂ ਭਾਗਾਂ ਵਾਲੇ ਹਾਂ। ਦੀਵਾਨ ਦੀ ਸਮਾਪਤੀ ਜੋ ਕਿ ਹਜੇ ਮੇਰਾ ਮਨ ਕਰਦਾ ਸੀ ਵੀ ਥੋੜਾ ਸਮਾਂ ਹੋਰ ਲੱਗੇ, ਪਰ ਹੁਣ ਆਨੰਦ ਸਾਹਿਬ ਪੜ੍ਹਨ ਦੀ ਬੇਨਤੀ ਹੋ ਗਈ। ਮੈਂ ਆਪ ਸਭ ਸੰਗਤਾਂ ਨੂੰ ਇੱਕੋ ਹੀ ਬੇਨਤੀ ਕਰਕੇ ਖਿਮਾ ਦੇ ਜਾਚਕ ਹੋ ਜਾਣਾ। ਅੱਜ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਜੋਤੀ ਜੋਤ ਪੁਰਬ ਹੈ ਸੰਗਤ ਜੀ। ਉੱਥੋਂ ਅਸੀਂ ਕੀਰਤਪੁਰ ਸਾਹਿਬ ਦੀ ਧਰਤੀ ਤੋਂ ਪਾਵਨ ਦਿਹਾੜਾ ਮਨਾ ਕੇ ਸਿੱਧੇ ਹੀ ਇੱਧਰ ਨੂੰ ਚਲੇ ਆਏ, ਕਿਉਂਕਿ ਸਵੇਰ ਦੇ ਉੱਧਰ ਗਏ ਹੋਏ ਸਾਂ। ਕੁਝ ਰੁਝੇਵੇਂ ਹੁੰਦੇ ਹਨ, ਕੰਮ ਹੁੰਦੇ ਹਨ ਜੋ ਤਖਤ ਸਾਹਿਬ ਦੇ ਜ਼ਰੂਰੀ ਬਹੁਤ ਹੋਇਆ ਕਰਦੇ ਨੇ। ਸੋ ਅੱਜ ਮੈਂ ਆਪ ਸਭ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਕੀਰਤਪੁਰ ਸਾਹਿਬ ਦੀ ਧਰਤੀ ਸਾਡੇ ਤੋਂ ਬਹੁਤ ਹੀ ਦੂਰ ਨਹੀਂ, ਬਿਲਕੁਲ ਨੇੜੇ ਹੈ ਸੰਗਤ ਜੀ। ਇੱਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਜੋਤੀ ਜੋਤ ਪੁਰਬ, ਦੂਸਰਾ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਦਾ ਜੋਤੀ ਜੋਤ ਪੁਰਬ, ਤੀਸਰਾ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਗੁਰਪੁਰਬ ਤੇ ਚੌਥਾ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਗੁਰਪੁਰਬ। ਇਹ ਚਾਰ ਪੁਰਬ ਨੇ ਜਿਹੜੇ ਨਾ, ਇਹ ਕੀਰਤਪੁਰ ਸਾਹਿਬ ਦੀ ਧਰਤੀ ਦੇ ਨੇ, ਜਿਨ੍ਹਾਂ ਤੇ ਸਾਨੂੰ ਜਾਣਾ ਬਹੁਤ ਅਤਿਅੰਤ ਜ਼ਰੂਰੀ ਹੈ, ਕਿਉਂਕਿ ਅਸੀਂ ਬਰਸੀਆਂ ਮਨਾਉਂਦੇ ਆ, ਆਪਣੇ ਵੱਡਿਆਂ ਵਡੇਰਿਆਂ ਦੇ ਭੋਗਾਂ ਦੇ ਇਕੱਠ ਕਰਦੇ ਆ। ਸੰਗਤ ਜੀ, ਇਹ ਚਾਰ ਦਿਹਾੜੇ ਤੁਸੀਂ ਨਾ ਕੀਰਤਪੁਰ ਸਾਹਿਬ ਦੀ ਧਰਤੀ ਤੇ ਜ਼ਰੂਰ ਜਾਇਆ ਕਰੋ, ਕਿਉਂਕਿ ਸਤਿਗੁਰਾਂ ਦਾ ਉੱਥੇ ਸੱਚਖੰਡ ਗਮਨ ਹੋਇਆ ਸੰਗਤ ਜੀ, ਸੱਚਖੰਡ ਆ ਉੱਥੇ। ਔਰ ਉੱਥੇ ਹੀ ਮੈਂ ਪਰਿਵਾਰ ਨੂੰ ਬਹੁਤ ਵਧਾਈ ਦਿੰਦਾ, ਕਿਉਂਕਿ ਜੋ ਇਹ ਗੁਰਮਤਿ ਸਮਾਗਮ ਕਰਾ ਰਹੇ ਨੇ, ਜਿਨ੍ਹਾਂ ਦਾ ਬੇਟਾ ਭਾਈ ਸਤਨਾਮ ਸਿੰਘ ਸਾਡੇ ਕੋਲੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਜੋ ਸਾਊਂਡ ਆਪਰੇਟਰ ਹੈ, ਉਹਦੀ ਸੇਵਾ ਨਿਭਾ ਰਿਹਾ। ਬੜਾ ਬਾਬਾ ਜੀ ਨਿੱਘਾ ਪਿਆਰ ਕਰਦੇ ਨੇ, ਤਾਂ ਕਰਕੇ ਮੈਨੂੰ ਸਿੱਧਾ ਆਉਣਾ ਪੈ ਗਿਆ, ਨਹੀਂ ਤਾਂ ਮੈਂ ਥੋੜ੍ਹੀ ਦੇਰ ਰੁਕ ਕੇ ਆਉਂਦਾ ਔਰ ਆਪ ਸਭ ਸੰਗਤਾਂ ਬਹੁਤ ਗੁਰਮਤਿ ਵਿਚਾਰਾਂ ਹੁੰਦੀਆਂ, ਪਰ ਨਹੀਂ, ਮਹਾਂਪੁਰਸ਼ਾਂ ਨੇ ਬੜਾ ਸੋਹਣਾ ਦੀਵਾਨ ਸਜਾਇਆ। ਮੈਂ ਅੰਦਰ ਨਹੀਂ ਬੈਠਿਆ, ਮੈਂ ਦੀਵਾਨ ਦੇ ਵਿੱਚ, ਜਥੇ ਦੇ ਵਿੱਚ ਆ ਕੇ ਬੈਠਿਆ ਵੀ ਮੈਨੂੰ ਬਹੁਤ ਆਨੰਦ ਆ ਰਿਹਾ, ਕਿਉਂਕਿ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ, ਸੰਤ ਬਾਬਾ ਸਿਉੜਾ ਸਾਹਿਬ ਵਾਲੇ, ਇਹਨਾਂ ਦੇ ਦੀਵਾਨਾਂ ਦਾ ਮੈਂ ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਮੈਨੂੰ ਚੰਗੇ ਲੱਗਦੇ ਸਨ। ਉਹਨਾਂ ਦੇ ਦੀਵਾਨਾਂ ਵਿੱਚ ਬੈਠ ਬੈਠ ਕੇ ਹੀ ਮੈਨੂੰ ਅੰਮ੍ਰਿਤ ਦੀ ਦਾਤ ਪ੍ਰਾਪਤ ਹੋਈ, ਗੁਰਮਤਿ ਦੀ ਸੋਝੀ ਹੋਈ। ਸੰਗਤ ਜੀ, ਇਹ ਜੋ ਧਾਰਨਾ ਵਾਲਾ ਕੀਰਤਨ ਹੈ ਨਾ, ਇਹ ਜੋ ਕਥਾਵਾਂ ਹਨ, ਇਹਨਾਂ ਨੂੰ ਸਾਨੂੰ ਜਲਦੀ ਤੋਂ ਜਲਦੀ ਬਹੁਤ ਛੇਤੀ ਸਮਝ ਆ ਜਾਂਦੀ ਹੈ। ਜਿਹੜਾ ਕੀਰਤਨ ਹੈ, ਇਲਾਹੀ ਗੁਰਬਾਣੀ ਦਾ ਕੀਰਤਨ, ਉਹ ਸਮਝ ਸਾਨੂੰ ਤਾਂ ਆਉਂਦਾ ਜੇ ਅਸੀਂ ਐਨ ਇੱਕ ਮਿੱਕ ਹੋ ਕੇ ਪ੍ਰਮਾਤਮਾ ਦੇ ਨਾਲ ਉਹਦੇ ਅਰਥ ਜਾਣੀਏ ਔਰ ਫਿਰ ਸਾਨੂੰ ਉਸ ਕੀਰਤਨ ਦੀ ਵੀ ਸਮਝ ਪੈਂਦੀ ਹੈ। ਪਰ ਇਹ ਜੋ ਬਾਬਾ ਜੀ ਦੀਵਾਨ ਲਾ ਰਹੇ ਹਨ ਔਰ ਉਹਨਾਂ ਨਾਲ ਸਾਨੂੰ ਸਿੱਧੀ ਤੌਰ ਤੇ ਸਮਝ ਪੈ ਰਹੀ। ਦੇਖੋ, ਹੁਣ ਇੱਕ ਗੁਰਸਿੱਖੀ ਦੀ ਆਪ ਜੀ ਨਾਲ ਕਥਾ ਸਾਂਝੀ ਕੀਤੀ ਹੈ ਕਿ ਗੁਰੂ ਘਰ ਹੈ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਦਰ ਹੈ, ਉੱਥੇ ਨਿਮਾਣਿਆਂ ਨੂੰ ਮਾਣ ਮਿਲਦਾ, ਨਿਥਾਵਿਆਂ ਨੂੰ ਥਾਂ ਮਿਲਦਾ, ਨਿਓਟਿਆਂ ਨੂੰ ਓਟ ਮਿਲਦੀ ਹੈ। ਐਸੇ ਸਥਾਨ ਦੇ ਅਸੀਂ ਨਜ਼ਦੀਕ ਰਹਿ ਰਹੇ ਹਾਂ, ਕੋਲੇ ਰਹਿ ਰਹੇ ਹਾਂ ਸੰਗਤ ਜੀ। ਇਸ ਕਰਕੇ ਜ਼ਰੂਰ ਸਥਾਨਾਂ ਦੀਆਂ ਹਾਜ਼ਰੀਆਂ ਭਰੀਏ। ਇਸ ਨਗਰ ਨੂੰ ਮੇਰੀ ਇਹੀ ਬੇਨਤੀ ਹੈ ਕਿ ਵਿਸਾਖੀ ਵਾਲੇ ਦਿਨ ਜੋ 11, 12, 13 ਖਾਲਸੇ ਦਾ ਸਾਜਨਾ ਦਿਵਸ ਆ ਰਿਹਾ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ। ਸੰਗਤ ਜੀ, ਬੀਬੀਆਂ ਮਾਤਾਵਾਂ ਨੂੰ ਔਰ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਉਸ ਪਾਵਨ ਪਵਿੱਤਰ ਸਥਾਨ ਤੇ ਪਹੁੰਚ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣ ਕੇ ਆਪਣਾ ਜੀਵਨ ਬਤੀਤ ਕਰੀਏ। ਫਿਰ ਸਾਡਾ ਲੋਕ ਸੁਖੀਆ, ਪਰਲੋਕ ਸੁਹੇਲਾ ਹੋਵੇਗਾ। ਹੁਣ ਬਾਬਾ ਜੀ ਆਨੰਦ ਸਾਹਿਬ ਜੀ ਦੀਆਂ ਪੌੜੀਆਂ ਦਾ ਪਾਠ ਕਰਨਗੇ, ਉਪਰੰਤ ਅਰਦਾਸ ਬੇਨਤੀ ਹੁਕਮਨਾਮਾ ਸਾਹਿਬ ਹੋਵੇਗਾ। ਆਓ ਬੜੇ ਪ੍ਰੇਮ ਦੇ ਨਾਲ ਆਨੰਦ ਸਾਹਿਬ ਨਾਲ ਜੁੜਨਾ ਕਰੀਏ। ਬੋਲਦਿਆਂ ਕੋਲੋਂ ਹੋਈਆਂ ਭੁੱਲਾਂ ਦੀ ਖਿਮਾ। ਮੈਂ ਅਤੀ ਸਤਿਕਾਰਯੋਗ ਮੇਜਰ ਭਾਈ ਮਲਕੀਤ ਸਿੰਘ ਜੀ, ਭਾਈ ਹਰਦੇਵ ਸਿੰਘ ਜੀ ਜੋ ਸਿੰਘ ਸਾਹਿਬ ਗਿਆਨੀ ਤਰਲੋਚਨ ਸਿੰਘ ਦੇ ਸੁਪੁੱਤਰ ਹਨ, ਸਾਡੇ ਅਜੀਤ ਸਿੰਘ ਜੀ ਜੋ ਬਿਜਲੀ ਆਪਰੇਟਰ ਆਏ ਹਨ, ਭਾਈ ਸੁਖਬੀਰ ਸਿੰਘ ਜੀ, ਸਾਡੇ ਪੰਜ ਪਿਆਰੇ ਸਾਹਿਬਾਨ, ਸਾਰਿਆਂ ਵੱਲੋਂ ਹਾਜ਼ਰੀ ਲਵਾਉਂਦਾ ਹੋਇਆ ਮੈਂ ਪਰਿਵਾਰ ਨੂੰ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਦਾ। ਆਓ ਹੁਣ ਆਪਾਂ ਆਨੰਦ ਸਾਹਿਬ ਦੇ ਪਾਠ ਵਿੱਚ ਜੁੜੀਏ, ਉਪਰੰਤ ਅਰਦਾਸ ਬੇਨਤੀ ਹੁਕਮਨਾਮਾ ਸਾਹਿਬ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਸਿੰਘ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਸ਼ਬਦ ਵੀ ਛੋਟਾ ਪੈ ਜਾਂਦਾ, ਪਰ ਇੰਨਾ ਸਾਧ ਸੰਗਤ ਜੀ ਪ੍ਰੇਮ ਕਰਦੇ ਨੇ ਸਿੰਘ ਸਾਹਿਬ ਜੀ। ਅਸੀਂ ਸਤਿਗੁਰੂ ਦੇ ਚਰਨਾਂ ਵਿੱਚ ਇਹੀ ਅਰਦਾਸ, ਮਹਾਰਾਜ ਇਹਨਾਂ ਨੂੰ ਲੰਮੀ ਉਮਰ, ਚੜ੍ਹਦੀ ਕਲਾ, ਇਸੇ ਤਰ੍ਹਾਂ ਮਹਾਰਾਜ ਜੀ ਦਾ ਜਸ ਗਾਉਂਦੇ ਰਹਿਣ। ਤੇ ਸਿੰਘ ਸਾਹਿਬ ਜੀ ਇਸੇ ਤਰ੍ਹਾਂ ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜਦੇ ਰਹਿਣ। ਸਾਧ ਸੰਗਤ ਜੀ, ਸਤਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਇਹੀ ਬੇਨਤੀ ਭਾਈ, ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਚਲੋ ਕੇਸਗੜ੍ਹ ਸਾਹਿਬ ਅੰਮ੍ਰਿਤ ਛਕੀਏ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਾਤਾ ਸਾਹਿਬ ਕੌਰ ਦੇ ਧੀਆਂ ਪੁੱਤ ਬਣੀਏ। ਸਾਧ ਸੰਗਤ ਜੀ, ਸਤਿਗੁਰੂ ਤਰਸ ਕਰਦੇ ਨੇ, ਇਹ ਬੜਮੁੱਲੀ ਦਾਤ ਹੈ ਅੰਮ੍ਰਿਤ ਦੀ, ਅੰਮ੍ਰਿਤ ਛਕੀਏ। ਭਾਈ ਆਓ ਗੱਜ ਕੇ ਹੁਣ ਆਨੰਦ ਸਾਹਿਬ ਚ ਬੋਲੋ। ਰਾਮ ਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ,
ਪਾਇਆ ਹੈ ਹਰ ਵਡਿਆ ਵਾਧਾਈਆਂ।
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ।
ਸ਼ਬਦੋ ਗਾਵੋ ਹਰੀ ਮੇਰਾ, ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ।